ਸਾਧੂ ਜਨ ਅਭਿਆਸ ਵੇਲੇ ਖਾਸ ਕਰਕੇ ਸੀਤੇ ਕੱਪੜੇ ਨਹੀਂ ਪਹਿਨਦੇ। ਆਪਣੇ ਜਿੰਨੇ ਵੀ ਸਾਧੂ ਮਹਾਂਪੁਰਖ ਹੋਏ ਆ, ਨਿਰਮਲੇ ਉਦਾਸੀ ਸਾਧੂ, ਜਦੋਂ ਖਾਸ ਕਰਕੇ ਧਿਆਨ, ਕਈਆਂ ਨੇ ਤੇ ਪ੍ਰਣ ਕੀਤਾ ਵੀ ਜ਼ਿੰਦਗੀ ਭਰ ਮੈਂ ਸੀਤੇ ਕੱਪੜੇ ਨਹੀਂ ਪਹਿਨਣੇ, ਤੇ ਕਈ ਸਾਧਨਾ ਵੇਲੇ ਪਹਿਨਦੇ ਨੇ। ਔਰ ਸਾਧਨਾ ਵੇਲੇ ਸਭ ਨੂੰ ਚਾਹੀਦਾ ਵੀ ਉਹ ਅਣਸੀਤੇ ਕੱਪੜੇ ਪਹਿਨੇ। ਇਹ ਸਾਧਨਾ ਦਾ ਇੱਕ ਬੜਾ ਵੱਡਾ ਅੰਗ ਹੈ ਜੋ ਅਸੀਂ ਵਿਸਾਰ ਚੁੱਕੇ ਹਾਂ, ਅਣਸੀਤੇ ਕੱਪੜੇ। ਸਾਧੂ ਸਿਰਫ ਉਹਦੇ ਕੋਲ ਤਿੰਨ ਕੱਪੜੇ ਹੁੰਦੇ ਆ। ਜਿਹੜਾ ਪਹਿਲਾ ਹੁੰਦਾ, ਉਹਦੇ ਨਾਲ ਉਹ ਆਪਣਾ ਜਿਹੜਾ ਲੋਅਰ ਨੇਚਰ ਆ, ਨਾਭੀ ਤੋਂ ਥੱਲੇ ਲੋਅਰ ਨੇਚਰ, ਉਹਨੂੰ ਢੱਕਦਾ ਹੈ, ਉਹਨੂੰ ਢੱਕ ਲੈਂਦਾ ਹੈ ਲੋਅਰ ਨੇਚਰ ਨੂੰ। ਉਸ ਤੋਂ ਬਾਅਦ ਫਿਰ ਨਾਭੀ ਤੋਂ ਉੱਪਰ ਤੀਜੇ ਨੇਤਰ ਤੱਕ ਉਹ ਦੂਜਾ ਕੱਪੜਾ ਲੈਂਦਾ ਹੈ ਤੇ ਆਪਣਾ ਜਿਹੜਾ ਹਿਊਮਨ ਰੈਲਮ ਆ, ਉਹ ਢੱਕ ਲੈਂਦਾ ਹੈ। ਉਸ ਤੋਂ ਬਾਅਦ ਤੀਜੇ ਕੱਪੜੇ ਨਾਲ ਸਿਰ ਤੇ ਦਸਤਾਰ ਸਜਾ ਕੇ ਤੇ ਜੋ ਹਾਇਰ ਰੈਲਮ ਆ ਉਹਨੂੰ ਢੱਕ ਲੈਂਦਾ ਹੈ, ਤੇ ਤਿੰਨਾਂ ਜਹਾਨਾਂ ਦੇ ਉੱਤੇ ਉਹ ਕੱਪੜਾ ਪਾ ਲੈਂਦਾ ਹੈ। ਕਰਮੀ ਆਵੈ ਕੱਪੜਾ, ਜਦੋਂ ਕਰਮ ਬਖਸ਼ਿਸ਼ ਹੋ ਜੇ, ਰਹਿਮਤ ਹੋ ਜੇ, ਇਹਦੇ ਅਰਥ ਹੋਰ ਵੀ ਕਰਦੇ ਨੇ, ਬਟ ਇਸ ਕੰਟੈਕਸਟ ਦੇ ਨਾਲ ਕਰਮੀ ਆਵੈ ਕੱਪੜਾ। ਇੱਥੇ ਕਰਮ ਜੇ ਆਪਾਂ ਸੰਸਕ੍ਰਿਤ ਦਾ ਲਈਏ ਤੇ ਅਰਥ ਬਦਲ ਜਾਂਦੇ, ਜੇ ਆਪਾਂ ਫਾਰਸੀ ਦਾ ਕਰਮ ਲਈਏ, ਕਰਮ ਮਾਇਨੇ ਬਖਸ਼ਿਸ਼, ਇਹ ਪ੍ਰਮਾਤਮਾ ਦਾ ਕਰਮ ਹੋ ਗਿਆ। ਕਰਮੀ ਆਵੈ ਕੱਪੜਾ, ਜਦੋਂ ਉਹਦੀ ਰਹਿਮਤ ਹੋ ਜੇ ਤਾਂ ਕੱਪੜਾ ਪੈ ਜਾਂਦਾ ਹੈ, ਢੱਕੇ ਜਾਂਦੇ ਆ। ਤਾਂ ਸਾਧੂ ਆਪਣਾ ਲੋਅਰ ਨੇਚਰ ਵੀ ਢੱਕ ਲੈਂਦਾ, ਹਿਊਮਨ ਨੇਚਰ ਵੀ ਢੱਕ ਲੈਂਦਾ ਤੇ ਦੇਵਲੋਕ ਵੀ ਢੱਕ ਲੈਂਦਾ। ਤਿੰਨਾਂ ਲੋਕਾਂ ਨੂੰ ਢੱਕ ਕੇ ਇਹਨਾਂ ਤਿੰਨਾਂ ਲੋਕਾਂ ਤੋਂ ਪਰੇ ਹੋ ਜਾਂਦਾ ਹੈ। ਤੋ ਅਣਸੀਤੇ ਕੱਪੜੇ ਇਸ ਕਰਕੇ ਕਿ ਜਦੋਂ ਅਸੀਂ ਮੈਡੀਟੇਟ ਤੇ ਧਿਆਨ ਕਰਦੇ ਹਾਂ ਤੇ ਅਸੀਂ ਬਹੁਤ ਸੂਖਸ਼ਮ ਹੋ ਜਾਂਦੇ ਹਾਂ। ਹਰ ਚੀਜ਼ ਜਿਹੜੀ ਸਾਨੂੰ ਅਫੈਕਟ ਕਰਨਾ ਸ਼ੁਰੂ ਕਰਦੀ ਆ, ਰੰਗ ਵੀ ਸਾਨੂੰ ਅਫੈਕਟ ਕਰਨੇ ਸ਼ੁਰੂ ਕਰਦੇ ਆ, ਹੈ ਨਾ? ਕਿਉਂਕਿ ਵੱਖ-ਵੱਖ ਰੰਗਾਂ ਦਾ ਵੱਖ-ਵੱਖ ਇਮੋਸ਼ਨਸ ਦੇ ਨਾਲ ਸੰਬੰਧ ਆ, ਵੱਖ-ਵੱਖ ਚੱਕਰਾਂ ਦੇ ਨਾਲ ਸੰਬੰਧ ਆ। ਜਿਹੜੇ ਰੰਗ ਤੁਸੀਂ ਪਹਿਨੋਗੇ ਉਹਦੇ ਐਸੋਸੀਏਟਿਡ ਚੱਕਰ ਜਿਹੜੇ ਐਕਟੀਵੇਟ ਹੋਣਗੇ। ਫਿਰ ਜਿਹੜੇ ਰੰਗਾਂ ਦਾ ਵੀ, ਇਨਵਾਇਰਨਮੈਂਟ ਦਾ ਵੀ, ਖਾਣ ਦਾ ਵੀ, ਆਸਾ, ਇਸ਼ਟ, ਉਪਾਸ਼ਨਾ, ਖਾਣ, ਪੀਣ, ਪਹਿਰਾਨ, ਇਹ ਚੀਜ਼ਾਂ ਤੁਹਾਨੂੰ ਇਫੈਕਟ ਕਰਦੀਆਂ ਨੇ। ਠੀਕ ਹੈ ਨਾ? ਆਸਾ, ਇਸ਼ਟ, ਉਪਾਸ਼ਨਾ, ਖਾਣ, ਪੀਣ, ਪਹਿਰਾਨ, ਇਹ ਤੁਹਾਨੂੰ ਇਫੈਕਟ ਕਰਦੀਆਂ ਜਦੋਂ ਤੁਸੀਂ ਸੂਖਸ਼ਮ ਹੋ ਜਾਓ। ਤਾਂ ਉਸ ਵੇਲੇ ਸਾਧੂ ਸੰਤਾਂ ਮਹਾਂਪੁਰਖਾਂ ਨੇ ਇਹ ਅਨੁਭਵ ਕੀਤਾ ਵੀ ਜੇ ਅਸੀਂ ਸੀਤੇ ਕੱਪੜੇ ਪਹਿਨਦੇ, ਜਦੋਂ ਸੀਤੇ ਕੱਪੜੇ ਆ ਨਾ, ਉਹਨੂੰ ਕਹਿੰਦੇ ਨੇ ਤਾਣਾ ਪੇਟਾ। ਜਦੋਂ ਇੱਕ ਲਾਈਨ ਇਧਰੋਂ ਆ ਜਾਏ, ਇੱਕ ਲਾਈਨ ਇਧਰੋਂ ਆ ਜਾਏ ਤੇ ਕੱਟ ਵੱਜ ਜਾਂਦਾ।
ਠੀਕ ਹੈ।
ਟਾਈਮ ਐਂਡ ਸਪੇਸ ਨੂੰ ਬਾਈਂਡ ਕੀਤਾ ਜਾਂਦਾ ਹੈ। ਟਾਈਮ ਐਂਡ ਸਪੇਸ ਨੂੰ ਲੌਕ ਕਰਨ ਵਾਸਤੇ ਇੱਕ ਊਰਜਾ ਇਧਰੋਂ ਖਿੱਚੀ ਜਾਂਦੀ ਆ, ਇੱਕ ਊਰਜਾ ਇਧਰੋਂ ਖਿੱਚੀ ਜਾਂਦੀ। ਜਿਹੜਾ ਐਨਰਜੀ ਵਰਕ ਕਰਦੇ ਆ, ਜਿਨ੍ਹਾਂ ਨੂੰ ਪਤਾ ਹੈ, ਜਿਸ ਤਰ੍ਹਾਂ ਐਨਰਜੀ ਵਰਕ ਜਿਹੜੇ ਕਰਦੇ ਨੇ ਉਹਨਾਂ ਨੂੰ ਪਤਾ ਮੈਂ ਕੀ ਕਹਿਣ ਦੀ ਕੋਸ਼ਿਸ਼ ਕਰ ਰਿਹਾ ਕਿ ਤੁਸੀਂ ਐਨਰਜੀ ਨੂੰ ਇਸ ਤਰ੍ਹਾਂ ਕਰਕੇ, ਇਸ ਤਰ੍ਹਾਂ ਕਰਕੇ ਸ਼ਟ ਆਫ ਕਰ ਸਕਦੇ ਜੇ।
ਔਰ ਇਸ ਤਰ੍ਹਾਂ ਕਰਕੇ ਤੁਸੀਂ ਖੋਲ ਵੀ ਸਕਦੇ ਜੇ। ਸ਼ਾਇਦ ਪਿੱਛੇ ਜੇ ਮੈਂ ਤੁਹਾਨੂੰ ਉਦੋਂ ਦੱਸਿਆ ਵੀ ਸੀ ਇੱਥੇ, ਸ਼ਾਇਦ ਉਦੋਂ ਐਕਸਪੈਰੀਮੈਂਟ ਕੀਤਾ ਸੀ ਤੁਹਾਡੇ ਨਾਲ ਕਿ ਕਿਹਦੇ ਨਾਲ ਕੀਤਾ ਸੀ, ਕਿ ਸਰੀਰ ਦੇ ਵੱਖ-ਵੱਖ ਅੰਗਾਂ ਦੀ ਐਨਰਜੀ ਨੂੰ ਬੰਦ ਕਰਕੇ ਤੇ ਤੁਹਾਡੀ ਊਰਜਾ ਘਟ ਜਾਂਦੀ ਹੈ, ਤੇ ਇਹਨੂੰ ਜਦੋਂ ਖੋਲ ਦੋ ਤੁਹਾਡੀ ਊਰਜਾ ਐਕਸਪੈਂਡ ਹੋ ਜਾਂਦੀ ਹੈ। ਤੋ ਜਿੰਨਾ ਬੰਦਾ ਸੂਖਸ਼ਮ ਹੋਏਗਾ, ਓਨਾ ਉਹਦੇ ਤੇ ਇਫੈਕਟਿਵ ਚੀਜ਼ਾਂ ਜ਼ਿਆਦੀਆਂ ਕਰਨਗੀਆਂ। ਹੋ ਸਕਦਾ ਕਈ ਵੀ ਇਹ ਤੇ ਕੋਈ ਸੈਂਸ ਨਹੀਂ ਬਣਦੀ ਮੇਰੇ ਨਾਲ ਤੇ ਕੰਮ, ਕਿਉਂਕਿ ਹਜੇ ਆਪਾਂ ਸਥੂਲ ਆ।
ਹੂੰ ਹੂੰ
ਜਿੱਦਣ ਤੁਸੀਂ ਆਪਣੀ, ਜਦ ਤੱਕ ਤੁਸੀਂ ਆਪਣੇ ਆਪ ਨੂੰ ਦੇਹ ਸਮਝ ਰਹੇ ਜੇ, ਸਰੀਰ ਸਮਝ ਰਹੇ ਜੇ, ਤਦ ਤੱਕ ਜੋ ਸਰੀਰ ਦੀ ਰਿਐਲਿਟੀ ਹੈ ਉਹ ਤੁਹਾਨੂੰ ਇਫੈਕਟ ਕਰੇਗੀ।
ਹਾਂਜੀ।
ਜਦੋਂ ਤੁਸੀਂ ਆਪਣੇ ਆਪ ਨੂੰ ਮਨ ਸਮਝਦੇ ਜੇ ਤੇ ਜੋ ਮਨ ਦੀ ਰਿਐਲਿਟੀ ਉਹ ਇਫੈਕਟ ਕਰੇਗੀ। ਜਦੋਂ ਤੁਸੀਂ ਆਪਣੇ ਆਪ ਨੂੰ ਐਨਰਜੀ ਸਮਝਦੇ ਤਾਂ ਐਨਰਜੀ ਤੁਹਾਨੂੰ ਇਫੈਕਟ ਕਰਦੀ ਆ। ਤੋ ਜਿਉਂ-ਜਿਉਂ ਤੁਸੀਂ ਆਪਣੇ ਪਰਦੇ ਖੋਲਦੇ ਜੇ, ਜਿਹੜੇ ਪੰਜ ਕੋਸ਼ ਨੇ, ਅੰਨਮਇਆ ਕੋਸ਼, ਮਨੋਮਇਆ ਕੋਸ਼, ਪ੍ਰਾਣਮਇਆ ਕੋਸ਼, ਵਿਗਿਆਨਮਇਆ ਕੋਸ਼, ਆਨੰਦਮਇਆ ਕੋਸ਼, ਇਹ ਪੰਜ ਕੋਸ਼ ਨੇ ਜਿਨ੍ਹਾਂ ਨੇ ਤੁਹਾਨੂੰ ਟਾਈਮ ਐਂਡ ਸਪੇਸ 'ਚ ਬੰਨਿਆ ਹੋਇਆ ਹੈ।
ਓਕੇ। ਓਕੇ।
ਤੁਹਾਡੀ ਜਿਹੜੀ ਤੁਸੀਂ ਜਿਹੜੇ ਸਹੀ ਮਾਇਨੇ 'ਚ ਜੇ ਨਾ, ਆ ਜਿਹੜਾ ਅੰਨਮਇਆ ਕੋਸ਼ ਆ, ਜਿਹੜਾ ਅੰਨ ਵਾ, ਆਹ ਖਾ ਖਾ ਕੇ, ਆ ਕੀ ਆ? ਅੰਨ ਵਾ।
ਓਕੇ।
ਆ ਰੋਟੀ ਆ, ਫੂਡ ਆ।
ਓਕੇ।
ਜੈਸਾ ਅੰਨ ਤੈਸਾ ਮਨ, ਤੈਸਾ ਹੀ ਸਰੀਰ।
ਠੀਕ।
ਤਾਂ ਆ ਜਿਹੜਾ ਹੈ, ਜੇ ਤੁਸੀਂ ਚੰਗਾ ਭੋਜਨ ਖਾਓਗੇ ਤੇ ਸਰੀਰ ਤੇ ਇਫੈਕਟ ਹੋਏਗਾ, ਮਾੜਾ ਭੋਜਨ ਖਾਓਗੇ ਤੇ ਸਰੀਰ ਤੇ ਇਫੈਕਟ ਹੋਏਗਾ।
ਹਾਂਜੀ।
ਤਾਂ ਮਤਲਬ ਕਿ ਸਰੀਰ is directly with food. So what is this?
ਹਾਂਜੀ।
ਜਿਹਨੂੰ ਤੂੰ ਮੈਂ ਸਮਝਦਾ ਹੈ ਨਾ, ਇਹ ਇੱਕ ਸਮਾਂ ਸੀ ਤੂੰ ਇੰਨਾ ਕੁ ਸੀ, ਤੇ ਖਾ ਖਾ ਕੇ, ਖਾ ਖਾ ਕੇ, ਖਾ ਖਾ ਕੇ, ਆਹ ਕੀ ਆ?
ਹਾਂਜੀ। ਹਾਂਜੀ।
ਫੂਡ ਆ।
ਯਾ।
ਇਹ ਤੂੰ ਫੂਡ ਅਕਿਊਮੂਲੇਟ ਕੀਤਾ ਆ। ਜਿਹਨੂੰ ਤੂੰ ਸਮਝਣ ਡਿਆ ਏ, ਇਹ ਬਾਹਰੋਂ ਆਇਆ ਏ।
ਯਾ।
<laughs> ਤੋ ਇਹ ਪਹਿਲਾ ਲੇਅਰ ਆ। ਉਸ ਤੋਂ ਬਾਅਦ ਫਿਰ ਮਨੋਮਇਆ ਕੋਸ਼ਾ, ਮਾਈਂਡ, ਤੁਹਾਡੇ ਵਿਚਾਰ, ਇਹਨੇ ਵੀ ਤੁਹਾਨੂੰ ਬੰਨਿਆ ਹੋਇਆ।
ਹੂੰ।
ਫਿਰ ਪ੍ਰਾਣਮਇਆ ਕੋਸ਼ਾ, ਪ੍ਰਾਣਾ ਨੇ ਵੀ ਤੁਹਾਨੂੰ ਬੰਨਿਆ ਹੋਇਆ। ਇਹ ਵੀ ਇੱਕ ਵਿਸਥਾਰ ਇੱਕ ਹੋਰ ਟੌਪਿਕ ਵਿੱਚੋਂ ਨਿਕਲ ਸਕਦਾ, ਆਪਾਂ ਕਿਤੇ ਫਿਊਚਰ। ਉਸ ਤੋਂ ਬਾਅਦ ਵਿਗਿਆਨਮయ ਕੋਸ਼ ਤੇ ਉਸ ਤੋਂ ਬਾਅਦ ਫਿਰ ਆਨੰਦਮಯ ਕੋਸ਼, ਔਰ ਉਸ ਤੋਂ ਬਾਅਦ ਫਿਰ ਅਲਟੀਮੇਟਲੀ ਜੋ ਤੁਹਾਡਾ ਅਹਮ ਹੈ, ਤੁਹਾਡਾ ਸਵਮ ਹੈ, ਨੇਕਡ ਅਵੇਅਰਨੈਸ, ਜਿਹਨੂੰ ਦਿਗੰਬਰ ਕਹਿੰਦੇ ਆ, ਜਿਹਨੇ ਸਾਰੇ ਕੱਪੜੇ ਪਾੜ ਕੇ ਸੁੱਟਤੇ। ਹਾਂ, ਸਮਾਂ ਇਸ ਤਰ੍ਹਾਂ ਦਾ ਆਇਆ ਕਿ ਲੋਕੀ ਇਹਨਾਂ ਕੋਸ਼ਾਂ ਨੂੰ ਲਾਹੁਣਾ ਸੀ, ਉਹਨਾਂ ਨੇ ਬਾਹਰ ਦੇ ਹੀ ਕੱਪੜੇ ਲਾਤੇ, ਹੈ ਨਾ।
ਹੂੰ।
ਹੋ ਸਕਦਾ ਕਿਸੇ ਦੀ ਅਵਸਥਾ ਹੋਵੇ, ਕੋਈ ਐਸੀ ਗੱਲ ਨਹੀਂ, ਬਟ ਜ਼ਿਆਦਾਤਰ ਇਹ ਫਿਰ ਭੁਲੇਖੇ ਪੈ ਜਾਂਦੇ ਸਮਾਂ ਪਾ ਕੇ।
ਹੂੰ।
ਪਰ ਕੱਪੜੇ ਉਹ ਪਾੜਨੇ ਸੀ ਕਿ ਜਿਹੜੇ ਇਹ ਪੰਜ ਕੋਸ਼ ਨੇ, ਤੇ ਤੁਹਾਡਾ ਜਿਹੜਾ ਸਵੈਮ ਸੀ ਉਹ ਬਿਲਕੁਲ ਦਿਗੰਬਰ ਹੈ ਨਾ, ਬਿਲਕੁਲ ਦਿਗੰਬਰ ਭਾਵ ਜਿਹਨੇ ਅੰਬਰ ਨੂੰ ਪਹਿਨ ਲਿਆ ਏ, ਠੀਕ ਹੈ ਨਾ।
ਹੂੰ। ਯਾ। ਯਾ।
ਤੋ ਇਸੇ ਤਰ੍ਹਾਂ ਜਦੋਂ ਸਾਡੀ ਊਰਜਾ ਵੱਧਦੀ ਆ, ਸਾਡਾ ਜਿਹੜੀ ਔਰਿਕ ਇਲੈਕਟ੍ਰੋਮੈਗਨੈਟਿਕ ਫੀਲਡ, ਆਭਾ ਮੰਡਲ, ਚੌਗਿਰਦ ਹਮਾਰੇ ਰਾਮ ਕਾਰ, ਜਿਹੜੀ ਰਾਮ ਦੀ ਕਾਰ ਆ, ਇਹ ਵੱਧਦੀ ਜਾਂਦੀ ਆ, ਇਸ ਐਂਪਲੀਫਾਈ ਹੁੰਦੀ ਆ।
ਹਾਂਜੀ। ਹਾਂਜੀ।
ਜਿੰਨਾ ਤੁਹਾਡਾ ਮਨ ਠਹਿਰਾਓ ਚ ਜਾਊਗਾ, ਜਿੰਨੀਆਂ ਅੱਖਾਂ ਘੱਟ ਹਿੱਲਣਗੀਆਂ, ਜਿੰਨੀ ਜ਼ਬਾਨ ਘੱਟ ਹਿੱਲੇਗੀ, ਜਿੰਨੇ ਸਵਾਸ ਘੱਟ ਹਿੱਲਣਗੇ, ਓਨਾ ਹੀ ਤੁਹਾਡੀ ਮੈਗਨੈਟਿਕ ਫੀਲਡ ਵੱਧਦੀ ਜਾਏਗੀ।
ਹਾਂਜੀ। ਹੂੰ।
ਕਿਉਂਕਿ ਇਹ ਹਿੱਲਣ ਡਏ ਆ, ਇਸ ਕਰਕੇ ਇਹ ਕਿਸੇ ਹੱਦ ਤੱਕ ਹੀ ਰਹਿੰਦੀ ਹੈ ਇਲੈਕਟ੍ਰੋਮੈਗਨੈਟਿਕ ਫੀਲਡ, ਵੱਧ ਤੋਂ ਵੱਧ 2.5 ਤੇ 3 ਮੀਟਰਸ ਤੱਕ ਹੀ ਰਹਿੰਦੀ ਹੈ।
ਪਰ ਜਦੋਂ ਇਹ ਤੁਸੀਂ ਇਹਨਾਂ ਨੂੰ ਠਹਿਰਾ ਦਿਓ ਤਾਂ ਇਹ ਬਹੁਤ ਵੱਡੀ ਹੋਣੀ ਸ਼ੁਰੂ। ਤਾਂਹੀਓ ਪੁਰਾਣੇ ਜ਼ਮਾਨੇ 'ਚ ਇਹਦਾ ਮਿਸਯੂਜ਼ ਕੀਤਾ ਗਿਆ, ਕਿਉਂਕਿ ਲੋਕਾਂ ਨੂੰ ਪਤਾ ਨਹੀਂ ਸੀ। ਜਿਸ ਤਰ੍ਹਾਂ ਕਈ ਪੁਰਾਣੇ ਜ਼ਮਾਨੇ 'ਚ ਹੁੰਦਾ ਸੀ ਨਾ ਕਿ ਸਾਧੂ ਸੰਤ ਮਹਾਤਮਾ ਜਿਹੜੀ ਸੀ, ਉਹ ਕਿਸੇ ਹਰ ਵਿਅਕਤੀ ਨੂੰ ਆਪਣੇ ਕੋਲ ਲਾਗੇ ਨਹੀਂ ਸੀ ਆਣ ਦਿੰਦੇ ਹੁੰਦੇ, ਦੂਰੋਂ ਹੀ ਮੱਥਾ ਟੇਕੋ।
ਹਾਂਜੀ।
ਹੈਨਾ? ਇੱਥੋਂ ਤੱਕ ਕਿ ਕਈ ਸਾਧੂ ਆਪਣੇ ਦੁਆਲੇ ਵਾੜ ਵੀ ਲਾ ਲੈਂਦੇ ਹੁੰਦੇ ਸੀ, ਹੈਨਾ? ਕਈਆਂ ਨੇ ਇਹਨੂੰ ਪਖੰਡ ਬਣਾ ਕੇ ਕੀਤਾ, ਕਈਆਂ ਦੀ ਵਾਕਿਆ ਅਵਸਥਾ ਸੀ, ਕਿਉਂਕਿ ਕੋਈ ਵੀ ਚੀਜ਼ ਜਦੋਂ ਉਹਨਾਂ ਦੀ ਔਰਿਕ ਫੀਲਡ ਵਿੱਚ ਪ੍ਰਵੇਸ਼ ਕਰਦੀ ਹੈ ਨਾ, ਤਾਂ ਉਹਨਾਂ ਨੂੰ ਇਫੈਕਟ ਹੁੰਦਾ ਹੈ। ਉਹ ਇੰਨੇ ਚੰਚਲ, ਇੰਨੇ ਸੈਂਸਿਟਿਵ ਸਪੇਸ ਜਿਹਨੂੰ ਕਹਿੰਦੇ ਆਪਾਂ, ਇੱਕ ਸੈਂਸਰੀ ਸਪੇਸ ਹੁੰਦਾ। ਜ਼ਿਆਦਾਤਰ ਸਾਡਾ ਸੈਂਸਰੀ ਸਪੇਸ ਵੀ ਨਹੀਂ ਅਵੇਕਨਡ ਹੁੰਦਾ। ਸਾਡੇ ਸੈਂਸਸ ਵੀ ਅਸੀਂ ਪੂਰਨ ਤੌਰ ਤੇ ਨਾ ਪੂਰਾ ਦੇਖ ਰਹੇ ਹਾਂ, ਨਾ ਪੂਰਾ ਸੁਣ ਰਹੇ ਹਾਂ, ਨਾ ਪੂਰਾ ਟੱਚ ਕਰ ਰਹੇ ਹਾਂ, ਨਾ ਪੂਰਾ ਟੇਸਟ ਕਰ ਰਹੇ ਹਾਂ। ਅੱਜ ਤੱਕ ਜ਼ਿਆਦਾਤਰ ਲੋਕਾਂ ਨੇ ਤੇ ਅੰਨ ਨੂੰ ਵੀ ਟੇਸਟ ਨਹੀਂ ਕੀਤਾ। ਪਾਉਨੇ ਆ ਅੰਦਰ, ਘੱਟੋ ਘੱਟ 80 ਬੁਰਕੀਆਂ ਜਦੋਂ ਬਾਈਟ ਅੰਦਰ ਗਿਆ, 80 ਵਾਰੀ ਉਹਨੂੰ ਬਾਈਟ ਕਰੋ ਤਾਂ ਫਿਰ ਤੁਹਾਨੂੰ ਅੰਨ ਦਾ ਅਨੁਭਵ ਹੋਏਗਾ, ਤਾਂ ਫਿਰ ਤੁਹਾਨੂੰ ਪਤਾ ਲੱਗੇਗਾ ਵੀ ਜ਼ਬਾਨ 'ਚ ਕਿੰਨਾ ਰਸ ਆ। ਇਸੇ ਤਰ੍ਹਾਂ ਅੱਖਾਂ ਦੇਖਿਆ ਵੀ ਆਪਾਂ ਕਦੀ ਪੂਰਾ ਨਹੀਂ, ਉਹਨੂੰ ਤਰਾਟਕ ਕਹਿੰਦੇ ਆ। ਕਿਸੇ ਵੀ ਚੀਜ਼ ਨੂੰ ਇੰਨਾ ਗਹਿਰਾਈ 'ਚ ਦੇਖਣਾ ਕਿ ਉਸ ਗਹਿਰਾਈ 'ਚ ਵੀ ਕੁਝ ਪਰਮ ਤੱਤ ਉੱਤਰ ਆਵੇ। ਭਗਵਾਨ ਕ੍ਰਿਸ਼ਨ ਕਹਿੰਦੇ ਨੇ ਗੀਤਾ ਅੰਦਰ ਕਿ ਜਿਹੜਾ ਪਾਣੀ ਅੰਦਰ ਪਿਆਸ ਨੂੰ ਮਿਟਾਉਣ ਵਾਲਾ ਤੱਤ ਏ, ਉਹ ਮੈਂ ਆ। ਜਿਹੜਾ ਅਗਨੀ 'ਚ ਸਾੜਨ ਵਾਲਾ ਤੱਤ ਏ, ਉਹ ਮੈਂ ਆ। ਤੇ ਜਿਹੜਾ ਭੋਜਨ ਦੇ ਵਿੱਚ ਆਨੰਦ ਦੇਣ ਵਾਲਾ ਤੱਤ ਆ, ਉਹ ਰੱਬ ਏ। ਸ਼ਾਸਤਰਾਂ 'ਚ ਇੱਥੋਂ ਲਿਖਿਆ ਅੰਨਮ ਬ੍ਰਹਮ, ਅੰਨ ਜਿਹੜਾ ਹੈ ਬ੍ਰਹਮ ਹੈ, ਰੱਬ ਏ। ਅਸੀਂ ਰੱਬ ਖਾ ਰਹੇ ਹਾਂ ਜੇ ਅਸੀਂ ਸਮਝੀਏ ਤਾਂ, ਠੀਕ। ਔਰ ਜੇ ਆਪਾਂ ਖਾ ਕੇ ਇਸ ਅਨੁਭਵ ਸੈਂਸਸ ਦੇ ਨਾਲ ਖਾਈਏ, ਸੈਂਸਸ ਦੇ ਨਾਲ ਆਪਾਂ ਦੇਖੀਏ, ਇਹਨੂੰ ਦਰਸ਼ਨ ਕਹਿੰਦੇ ਆ। ਦਰਸ਼ਨ ਦਾ ਮਤਲਬ ਹੁੰਦਾ ਕਿ ਤੁਸੀਂ ਦੇਖਣਾ। ਅਸੀਂ ਅੱਜ ਤੱਕ ਕੁਝ ਨਹੀਂ ਦੇਖਿਆ, ਹਾਂ, ਅੱਜ ਤੱਕ ਕੁਝ ਨਹੀਂ ਸੁਣਿਆ। ਸੁਣਨ ਨੂੰ ਕਹਿੰਦੇ ਨੇ ਸਰਵਣ, ਇਹ ਸਰਵਣ ਮੇਰਿਓ, ਉਹਨੂੰ ਕਹਿੰਦੇ ਨੇ ਸੁਣੀਐ ਕਿ ਸੁਣ। ਅਸੀਂ ਤੇ ਆਪਣੀ ਸੈਂਸਸ ਨੂੰ ਵੀ ਹਜੇ ਪੂਰਾ ਅਵੇਕਨ ਨਹੀਂ ਕੀਤਾ। 5 ਸੈਂਸਸ ਨੇ ਸਾਡੇ ਸੰਸਾਰ ਨਾਲ ਕਨੈਕਟ ਕਰਨ ਵਾਸਤੇ, ਔਰ ਤੂੰ ਇਹਨਾਂ ਕਿਸੇ ਵੀ ਸੈਂਸਸ ਨੂੰ ਤੂੰ ਲੈ ਕੇ ਬ੍ਰਹਮ ਤੱਕ ਜਾ ਸਕਦਾ ਹੈ। ਦੇਖਣ ਨਾਲ ਵੀ ਬ੍ਰਹਮ ਮਿਲ ਸਕਦਾ ਹੈ, ਸੁਣਨ ਨਾਲ ਵੀ ਬ੍ਰਹਮ ਮਿਲ ਸਕਦਾ ਹੈ, ਸੁੰਘਣ ਨਾਲ ਵੀ ਬ੍ਰਹਮ ਮਿਲ ਸਕਦਾ ਹੈ। ਮੰਦਰਾਂ 'ਚ ਜਾਓ, ਆਰਤੀ ਤੋਂ ਬਾਅਦ ਫੁੱਲ ਦਿੰਦੇ ਨੇ ਸੁੰਘਣ ਵਾਸਤੇ, ਕਿਉਂਕਿ ਉਹ ਜਿਹੜਾ ਆਨੰਦ ਉਹਦੇ 'ਚ ਆ, ਭਗਵਾਨ ਕਹਿੰਦੇ ਉਹ ਮੈਂ ਆ।
ਚਰਨ ਅੰਮ੍ਰਿਤ ਦਿੰਦੇ ਨੇ, ਉਹਦੇ 'ਚ ਜਿਹੜਾ ਆਨੰਦ ਹੈ, ਭਗਵਾਨ ਕਹਿੰਦੇ ਮੈਂ ਆ। ਤੋ ਸਾਡੀ 5 ਸੈਂਸਸ ਦੇ ਵਿੱਚ ਅਸੀਂ ਬ੍ਰਹਮ ਦਾ ਅਨੁਭਵ ਕਰ ਸਕਦੇ ਹਾਂ, ਬਟ ਅਸੀਂ ਆਪਣਾ ਸੈਂਸਰੀ ਸਪੇਸ ਨੂੰ ਹੀ ਨਹੀਂ ਅਵੇਕਨ ਕੀਤਾ ਅਜੇ, ਰੱਬ ਦੀ ਤੇ ਦੂਰ ਦੀ ਗੱਲ ਆ। ਤੋ ਇਸੇ ਤਰ੍ਹਾਂ ਦੇਖਣ ਦਾ ਨਾਂ ਦਰਸ਼ਨ ਆ, ਸੁਣਨ ਦਾ ਨਾਂ ਨਾਦ ਹੈ, ਸ਼ਬਦ, ਔਰ ਟੇਸਟ ਕਰਨ ਦਾ ਨਾਦ ਜਿਹੜਾ ਹੈ ਉਹ ਰਸ, ਹਰ ਚੀਜ਼ ਦਾ ਸਾਨੂੰ ਰਸ ਆਉਂਦਾ ਹੈ ਨਾ। ਤੋ ਉਧਰ ਨਾ ਜਾਂਦੇ ਹੋਏ ਆਪਾਂ ਵਾਪਸ ਆਈਏ ਤੋ ਸੈਂਸਰੀ ਸਪੇਸ ਨੂੰ ਅਵੇਕਨ ਕਰਨਾ ਪੈਂਦਾ ਹੈ। ਉਸ ਤੋਂ ਬਾਅਦ ਫਿਰ ਸੈਂਸਿਟਿਵ ਸਪੇਸ ਨੂੰ ਅਵੇਕਨ ਕਰਨਾ ਪੈਂਦਾ ਹੈ। ਸੈਂਸਿਟੀਵਿਟੀ ਵੱਧ ਜਾਂਦੀ ਹੈ। ਜਿਹੜਾ ਬੰਦਾ ਜ਼ਿਆਦਾ ਭਗਤੀ ਕਰਨ ਲੱਗ ਪਏ, ਉਹਦੇ ਕੋਲ ਪਬਲਿਕ 'ਚ ਜਾਣਾ ਔਖਾ ਜਾਂਦਾ ਉਹਦੇ ਵਾਸਤੇ। ਉਹ ਕਿਤੇ ਸ਼ਾਪਿੰਗ ਮਾਲ ਵਗੈਰਾ ਚੱਲ ਜੇ, ਸਿਰ ਪੀੜ ਹੋਣ ਲੱਗ ਪੈਂਦੀ ਆ, ਕਿਉਂਕਿ ਸੈਂਸਿਟੀਵਿਟੀ ਉਹਦੀ ਜਿਹੜੀ ਵੱਧ ਗਈ ਆ, ਉਹਦੀ ਸੂਖਸ਼ਮਤਾ ਵੱਧ ਗਈ ਆ। ਉਸ ਤੋਂ ਬਾਅਦ ਆਉਂਦੀ ਆ ਸੇਕਰਡ ਸਪੇਸ, ਉਹ 'ਚ ਔਰਾ ਐਕਸਪੈਂਡ ਹੋਣ ਲੱਗ ਪੈਂਦਾ, 5-5 ਮੀਟਰ ਤੱਕ ਚਲੇ ਜਾਂਦਾ ਹੈ, ਔਰ ਉਸ ਘੇਰੇ ਦੇ ਅੰਦਰ ਕੋਈ ਵੀ ਪ੍ਰਵੇਸ਼ ਕਰੇ ਤਾਂ ਉਹਨੂੰ ਇਫੈਕਟ ਹੁੰਦਾ ਹੈ। ਜ਼ਿਆਦਾਤਰ ਸਾਨੂੰ ਪਤਾ ਨਹੀਂ, ਬਟ ਸੂਰਜ ਪ੍ਰਕਾਸ਼ ਅੰਦਰ ਚੂੜਾਮਣੀ ਕਵੀ ਸੰਤੋਖ ਸਿੰਘ ਜੀ ਗੁਰੂ ਨਾਨਕ ਮਹਾਰਾਜ ਦੀ ਸਾਧਨਾ ਦੱਸਦੇ ਨੇ। ਕੁਝ ਸਾਧਨਾਵਾਂ ਨੇ, ਉਹ 'ਚ ਸਿਰਫ ਮੈਂ ਇੱਕ ਦਾ ਜ਼ਿਕਰ ਕਰੂੰਗਾ
ਓਕੇ।
ਇਨ ਰਿਲੇਸ਼ਨ ਟੂ ਆ ਜਿਹੜੀ ਆਪਾਂ ਟੌਪਿਕ ਕਰ ਰਹੇ ਹਾਂ। ਗੁਰੂ ਨਾਨਕ ਮਹਾਰਾਜ ਨੇ ਲੰਗੋਟ ਲਾਇਆ ਸੀ। ਲੰਗੋਟ ਲਾ ਕੇ ਮਹਾਰਾਜ ਨੇ ਆਪਣੇ ਇਰਦ ਗਿਰਦ ਕੰਡਿਆਂ ਦੀ ਵਾੜ ਕਰ ਲਈ ਸੀ,
ਹਾਂਜੀ। ਓਕੇ।
ਟੋਆ ਪੁੱਟ ਲਿਆ ਸੀ, ਸਿਰਫ ਓਨਾ ਜਿੰਨਾ ਉਹ ਬੈਠ ਸਕਦੇ ਸੀ,
ਓਕੇ।
ਪਦਮਾਸਨ ਲਾ ਕੇ, ਸਿਰਫ ਓਨਾ।
ਜੀ।
ਅੱਜ ਵੀ ਤੁਸੀਂ ਜੇ ਬਾਬੇ ਬਕਾਲੇ ਚੱਲ ਜਾਓ ਤੇ ਗੁਰੂ ਤੇਗ ਬਹਾਦਰ ਮਹਾਰਾਜ ਦਾ ਅੱਜ ਵੀ ਉਹ ਟੋਆ ਏ, ਐਡਾ ਕੀ ਹੈ ਬਸ, ਉਹ ਚ ਕੰਫਰਟੇਬਲੀ ਇੱਕ ਬੰਦਾ ਹੀ ਬਹਿ ਸਕਦਾ ਹੈ। ਉਹਦੇ ਚ ਇੱਕ ਵਾਰੀ ਤੁਸੀਂ ਬੈਠ ਜਾਓ ਤਾਂ ਨਿਕਲਣਾ ਕੋਈ ਵਿਅਕਤੀ ਤੁਹਾਨੂੰ ਬਾਹਰ ਕੱਢੇਗਾ,
ਓਕੇ।
ਓਨਾ ਡੂੰਘਾ ਹੁੰਦਾ ਏ, ਉਹਦੇ ਚ ਖਲੋਤਾ ਵੀ ਨਹੀਂ ਜਾਂਦਾ ਇੱਕ ਵਾਰੀ ਤੁਸੀਂ ਬਹਿ ਜਾਓ ਵਿੱਚ।
ਓਕੇ।
ਇਹ ਸਾਧਨਾ ਦੇ ਤਰੀਕੇ ਆ ਪੁਰਾਣੇ, ਕਿਉਂਕਿ ਹੁਣ ਲੋਕੀ ਸਾਧਕ ਨਹੀਂ ਰਹੇ। ਅਸੀਂ ਸਾਧਨਾ ਵਿੱਚ ਬਹੁਤ ਘੱਟ ਯਕੀਨ ਕਰਦੇ, ਹੋ ਸਕਦਾ ਕਈਆਂ ਨੂੰ ਇਹ ਪ੍ਰੋਬਲਮ ਵੀ ਲੱਗੇ ਵੀ ਮੈਂ ਕੀ ਗੱਲਾਂ ਕਰ ਰਿਹਾ, ਬੜੀ ਸਾਧਨਾ ਦਾ ਇਹ ਸਾਧੂਆਂ ਦੀਆਂ ਚੀਜ਼ਾਂ ਏ, ਸਾਧੂਆਂ ਦੀਆਂ ਇਹ ਵਿਦਿਆਵਾਂ ਨੇ ਆਪਣੇ ਆਪ ਨੂੰ ਘਾਲਣ ਦੀ, ਆਪਣੀ ਸੈਂਸਿਟਿਵ ਸਪੇਸ, ਸੇਕਰਡ ਸਪੇਸ ਨੂੰ।
ਹਮ। ਯਾ। ਯਾ।
ਇੱਕ ਆ ਉਧਰੋਂ ਰਹਿਮਤ ਹੋ ਜੇ, ਇੱਕ ਇੱਧਰੋਂ ਵੀ ਤੁਹਾਨੂੰ ਕੁਝ ਕਰਨਾ ਪਏਗਾ ਪਹਿਲਾਂ।
ਹਾਂਜੀ।
ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਅੱਗੇ ਹੋਏ ਲੇਤ ਹੈ। ਤੋ ਫਿਰ ਮਹਾਰਾਜ ਨੇ ਆਪਣੇ ਆਲੇ ਦੁਆਲੇ ਕੰਡਿਆਂ ਦੀ ਵਾੜ ਵੀ ਲਾਈ ਆ। ਓਕੇ। ਅਗਾੜੀ ਹੋਰ ਵੀ ਸਾਧਨਾ ਦਿੱਤੀ ਆ, ਮਹਾਰਾਜ ਦੇ ਅੰਨ ਦੀ ਦਿੱਤੀ ਆ। ਹੁਣ ਭਾਈ ਗੁਰਦਾਸ ਜੀ ਵੀ ਜ਼ਿਕਰ ਕਰਦੇ ਨੇ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ ਵੱਡੇ ਭਾਗ ਹਰ ਸਿਉ ਬਨ ਆਈ। ਤੋ ਵਿੱਚ ਰੇਤ ਅੱਕ, ਰੇਤ ਕਿਉਂ ਖਾਧੀ, ਅੱਕ ਕਿਉਂ ਖਾਧਾ ਮਹਾਰਾਜ ਨੇ, ਇਹ ਇੱਕ ਡਿਫਰੈਂਟ ਸਾਇੰਸ ਆ। ਆਪਾਂ ਉਧਰ ਕਿਤੇ ਸਮਾਂ ਲੱਗੇ ਤਾਂ ਆਪਾਂ ਉਹਦੇ ਤੇ ਇੱਕ ਟੋਟਲ ਇੱਕ ਡਿਫਰੈਂਟ ਚੈਪਟਰ ਬਣੇਗਾ। ਕਮਿੰਗ ਬੈਕ, ਤੋ ਜਦੋਂ ਸਾਡਾ ਸੇਕਰਡ ਸਪੇਸ ਵੱਧ ਜਾਂਦਾ ਏ, ਸਾਡੀ ਸੂਖਸ਼ਮਤਾ ਇੰਨੀ ਵੱਧ ਜਾਂਦੀ ਆ ਕਿ ਸਾਡੇ 'ਚ ਕੋਈ ਵੀ ਪ੍ਰਵੇਸ਼ ਕਰੇਗਾ, ਸਾਨੂੰ ਉਹਦਾ ਅਨੁਭਵ ਹੋਏਗਾ, ਸਾਡੇ ਮਨ ਦੀ ਸਥਿਤੀ ਦਾ ਉਹਦੇ ਤੇ ਇਫੈਕਟ ਹੋਏਗਾ। ਉਸ ਵੇਲੇ ਫਿਰ ਜਾਂ ਤੇ ਉਸ ਅਵਸਥਾ 'ਚ ਜਾ ਕੇ ਸਾਧੂ ਇੱਕ ਹੀ ਕੱਪੜਾ ਲੈ ਕੇ ਆਪਣੇ ਆਪ ਨੂੰ ਵਲੇਟ ਲੈਂਦੇ ਆ, ਉਹਨੂੰ ਕਹਿੰਦੇ ਨੇ ਗਾਤੀ। ਓਕੇ। ਜੋ ਪਾ ਕੇ ਗਤੀ ਹੋ ਜਾਂਦੀ ਆ। ਜਿਹਨੇ ਗਾਤੀ ਲਾ ਲਈ, ਉਹਦੀ ਗਤੀ ਹੋ ਗਈ। ਫਿਰ ਆਉਂਦੀ ਬ੍ਰਹਮ ਗਾਤੀ। ਬ੍ਰਹਮ ਗਾਤੀ ਜਿਹੜੀ ਆ, ਉਹ ਜਦੋਂ ਲਾਈ ਦੀ ਆ, ਉਹ ਇੱਥੇ ਉਹਦੀ ਗੰਢ ਪੈਂਦੀ ਆ। ਅੱਛਾ। ਇੱਥੇ ਜਿਹੜਾ ਸਥਾਨ ਹੈ, ਸਟਰਨਮ ਜਿਹੜਾ ਏਰੀਆ ਹੈ, ਇਹਨੂੰ ਕਹਿੰਦੇ ਨੇ ਆਨੰਦ ਕੰਦ। ਆਨੰਦ ਕੰਦ ਦਾ ਸਥਾਨ ਹੈ ਇੱਥੇ। ਐਨ ਉਹ ਬ੍ਰਹਮ ਗਾਤੀ ਜਦੋਂ ਲਾਈ ਦੀ ਆ, ਇੱਕ ਗਾਤੀ ਆ, ਇੱਕ ਬ੍ਰਹਮ ਗਾਤੀ ਆ, ਉਹਦਾ ਇੱਥੇ ਗੰਢ ਪੈਂਦੀ ਆ ਸਟਰਨਮ ਵਾਲੇ ਏਰੀਆ ਤੇ। ਔਰ ਇਹ ਇੱਕ ਐਸਾ ਪੁਆਇੰਟ ਆ, ਇੱਥੇ ਸੌਫਟ ਪੁਆਇੰਟ ਆ, ਤੁਸੀਂ ਆਪ ਵੀ ਹੱਥ ਲਾਓ ਤਾਂ ਆਹ ਪੁਆਇੰਟ ਜਿਹੜਾ ਹੈ, ਉਹ ਜਦੋਂ ਤੁਸੀਂ ਹੱਥ ਲਾਓਗੇ ਤੇ ਤੁਹਾਨੂੰ ਅੰਦਰੋਂ ਬਾਹਰ ਪੁਸ਼ ਹੋਏਗੀ। ਸਟਰਨਮ ਇਹਨੂੰ ਇੰਗਲਿਸ਼ ਚ ਕਹਿੰਦੇ ਆ। ਐਗਜ਼ੈਕਟਲੀ ਆ ਏਰੀਆ ਆਨੰਦ ਕੰਦ। ਜ਼ਿਕਰ ਵੀ ਆਂਦਾ, ਆਨੰਦ ਕੰਦ ਭਗਵਾਨ ਸ੍ਰੀ ਚੰਦ, ਇੱਕ ਮੰਤਰ ਵੀ ਆ। ਇਹ ਸਥਾਨ ਜਿਹੜਾ ਹੈ, ਇਹ ਹੈ ਸਥਾਨ ਸਰੀਰ ਦੇ ਵਿੱਚ 14 ਰਤਨ ਨੇ, ਜਿਹੜੇ ਆਦਿ ਕਾਲ ਵਿੱਚ ਦੇਵੀ ਦੇਵਤਿਆਂ ਨੇ, ਦੇਵਤਿਆਂ ਤੇ ਦੈਤਾਂ ਨੇ ਰਿੜਕਿਆ ਸੀ। ਉਹ ਆਪਾਂ ਇਸ ਤਰ੍ਹਾਂ ਲੈ ਸਕਦੇ ਹਾਂ ਕਿ ਜਿਹੜੀ ਕਲੌਕਵਾਈਜ਼ ਐਨਰਜੀ ਤੇ ਐਂਟੀ ਕਲੌਕਵਾਈਜ਼ ਐਨਰਜੀ ਜਿਹੜੀ ਸੀ, ਜ਼ਰੂਰੀ ਨਹੀਂ ਕਿ ਉੱਥੇ ਦੇਵਤੇ ਤੇ ਦੈਤ ਇਸ ਤਰ੍ਹਾਂ ਦੰਦਾਂ ਵਾਲੇ ਦੈਤ ਤੇ ਦੇਵਤੇ ਵਗੈਰਾ, ਉਹ ਇੱਕ ਸਮਝਾਉਣ ਦਾ ਤਰੀਕਾ ਹੈ, ਹੋ ਸਕਦਾ ਹੋਣ ਵੀ, ਬਟ ਇੱਕ ਸਮਝਣ ਦਾ ਤਰੀਕਾ ਹੈ। ਜਿਹੜੀ ਕਲੌਕਵਾਈਜ਼ ਐਨਰਜੀਜ਼ ਤੇ ਐਂਟੀ ਕਲੌਕਵਾਈਜ਼ ਐਨਰਜੀਜ਼, ਇਹ ਦੋ ਐਨਰਜੀਜ਼ ਨੇ। In the beginning of time ਇਹਨਾਂ ਦੋਵਾਂ ਨੇ ਆਪਣੇ ਆਪ ਨੂੰ ਚਰਨ ਕੀਤਾ। ਜਿਹੜੀ ਕਾਸਮਿਕ ਓਸ਼ਨ ਆ, ਜਿਹੜਾ ਖੀਰ ਸਮੁੰਦਰ ਜਾਂ ਜੋ ਵੀ ਉਸ ਵੇਲੇ ਸੀ, ਜਿਹੜੀ ਕਾਸਮਿਕ ਓਸ਼ਨ ਆ, ਉਹਦੇ ਅੰਦਰ ਜਿਹੜੀ ਕਲੌਕਵਾਈਜ਼ ਤੇ ਐਂਟੀ ਕਲੌਕਵਾਈਜ਼ ਐਨਰਜੀਜ਼ ਨੇ ਆਪਣੇ ਆਪ ਨੂੰ ਚਰਨ ਕੀਤਾ, ਉਹਦੇ ਚੋਂ 14 ਰਤਨ ਨਿਕਲੇ। ਮਹਾਰਾਜ ਬਾਣੀ ਚ ਕਹਿੰਦੇ 14 ਰਤਨ ਨਿਕਾਲੇ ਉਹਨਾਂ। ਔਰ ਦਰਬਾਰ ਸਾਹਿਬ ਗੋਲਡਨ ਟੈਂਪਲ ਦੇ ਵਿੱਚ ਇਹਦੀ ਫੋਟੋ ਵੀ ਆ, 14 ਰਤਨ ਨਿਕਲਦੇ। ਫਿਰ ਇਹ ਫੋਟੋ ਵੇਦਾਂ ਸ਼ਾਸਤਰਾਂ 'ਚ ਵੀ ਸਭ ਨੂੰ ਪਤਾ ਹੈ ਕਿ ਪੁਰਾਣਾਂ 'ਚ ਇਹਦਾ ਜ਼ਿਕਰ ਆਂਦਾ ਹੈ। ਉਸ ਤੋਂ ਬਾਅਦ ਅੰਕੋਰ ਵਟ।
ਤਾਈਵਾਨ, ਬਰਮਾ, ਸੌਰੀ, ਵੀਅਤਨਾਮ ਦੇ ਵਿੱਚ ਅੰਕੋਰ ਵਾਟ ਜਿਹੜੇ ਜਾਣਦੇ ਨੇ, ਉਹ ਇੱਕ ਪੁਰਾਣਾ ਮੰਦਿਰ ਆ, ਉੱਥੇ ਵੀ ਐਗਜ਼ੈਕਟ ਫੋਟੋ ਆ ਜਿਹੜੀ ਦਰਬਾਰ ਸਾਹਿਬ 'ਚ ਆ। ਔਰ ਫਿਰ ਹੋਰ ਹੈਰਾਨੀ ਵਾਲੀ ਗੱਲ, ਐਗਜ਼ੈਕਟਲੀ ਇਹ ਫੋਟੋ ਮਾਇਨ ਸਿਵਲਾਈਜੇਸ਼ਨ ਸਾਊਥ ਅਮਰੀਕਾ 'ਚ, ਉੱਥੇ ਵੀ ਇਹੀ ਫੋਟੋ ਆ। ਕਿ ਚਰਨਿੰਗ ਆਫ the ocean. ਇਹ ਇੱਕ ਪੁਰਾਣੀਆਂ ਸਭਿਅਤਾਵਾਂ ਦੇ ਵਿੱਚ ਇਹ ਕਹਾਣੀ ਆਉਂਦੀ ਆ ਕਿ ਕਲੌਕਵਾਈਜ਼ ਤੇ anti clockwise in the beginning of time cosmic ocean ਨੂੰ ਚਰਨ ਕੀਤਾ, ਉਹਦੇ ਚੋਂ 14 ਰਤਨ ਨਿਕਲੇ, 14 ਕੁਆਲਿਟੀਜ਼। ਔਰ ਉਹ ਵੱਖ-ਵੱਖ ਕੁਆਲਿਟੀਜ਼ ਸੀ ਉਹਨਾਂ 'ਚ, ਜਿਵੇਂ ਕਿ ਇੱਕ ਕਾਮਧੇਨ ਗਊ। ਕਾਮਧੇਨ ਗਊ means the possibility to manifest every intention. ਉਹਨੂੰ ਕਹਿੰਦੇ ਨੇ ਕਾਮਧੇਨੂ ਗਊ। ਇਹ ਜ਼ਰੂਰੀ ਨਹੀਂ ਵੀ ਉੱਥੇ ਕੋਈ ਗਾਂ ਨਿਕਲੀ ਹੋਏਗੀ। ਉਹ ਮਤਲਬ ਕਿ ਇੱਕ ਉੱਥੋਂ ਚੀਜ਼ ਨਿਕਲੀ ਸੀ ਉਸ ਚਰਨਿੰਗ ਦੇ ਵਿੱਚੋਂ, ਜੋ ਕਿ ਕੁਦਰਤ ਵਿੱਚ ਫੈਲੀ। ਉਹ ਸੀ ਕਿ ਹਰ ਵਿਅਕਤੀ ਦਾ ਇਹ ਜਨਮ ਸਿੱਧ ਅਧਿਕਾਰ ਹੈ ਕਿ ਜੋ ਉਹ ਚਾਹੇ ਉਹਨੂੰ ਮੈਨੀਫੈਸਟ ਕਰ ਸਕਦਾ, ਉਹਨੂੰ ਕਹਿੰਦੇ ਨੇ ਕਾਮਧੇਨੂ। ਇਸੇ ਤਰ੍ਹਾਂ ਇਰਾਵਤੀ ਹਾਥੀ, ਲਕਸ਼ਮੀ ਇਤਿਆਦਿ। ਤੋ ਲਕਸ਼ਮੀ ਦਾ ਭਾਵ ਕਿ ਇਹ ਹਰ ਵਿਅਕਤੀ ਦਾ ਜਨਮ ਸਿੱਧ ਅਧਿਕਾਰ ਹੈ ਕਿ ਉਹ ਅਮੀਰੀਅਤ ਨੂੰ ਛੂ ਸਕੇ। ਹਰ ਵਿਅਕਤੀ ਦਾ ਇਹ ਹੱਕ ਹੈ ਜਨਮ ਵਿੱਚ ਕਿ ਹਰ ਵਿਅਕਤੀ ਅਮੀਰ, ਪ੍ਰੋਸਪਰਸ ਹੋ ਸਕਦਾ ਹੈ। ਇਹ ਸੰਭਾਵਨਾ ਹੈਗੀ ਆ, ਪਰ ਸਾਰੇ ਨਹੀਂ ਵਰਤਦੇ ਇਹਨਾਂ ਨੂੰ। ਤੋ ਇਹ ਜਿਹੜੇ 14 ਰਤਨ ਸੀ, ਇਹ ਸੰਸਾਰ 'ਚ ਫੈਲ ਗਏ ਨੇ। ਇਹ ਵੱਖ-ਵੱਖ ਇਹਨਾਂ ਨੂੰ ਡਾਇਰੈਕਸ਼ਨਸ ਦਿੱਤੇ ਗਏ ਸੀ। ਠੀਕ ਹੈ ਨਾ? ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ।
ਜਵਾਹਰ ਸਿੱਖ।
ਇੱਕ ਐਸੀ ਮੱਤ ਵੀ ਹੈ, ਇੱਕ ਐਸੀ ਅੰਡਰਸਟੈਂਡਿੰਗ ਵੀ ਹੈ, ਇੱਕ ਐਸੀ ਰਿਅਲਾਈਜੇਸ਼ਨ ਵੀ ਹੈ ਮੱਤ, ਜਿਹਦੇ ਚ ਰਤਨ, ਜਵਾਹਰ, ਮਾਣਕ, ਇਹ ਕੁਆਲਿਟੀਆਂ ਨੇ। ਸੰਪੂਰਨ ਹਿਊਮਨ, ਇੱਕ ਸੰਪੂਰਨ ਵਿਅਕਤੀ, ਉਹਨੂੰ ਹੈਲਥੀ, ਵੈਲਥੀ ਤੇ ਪ੍ਰੋਸਪਰਸ, ਅਬੰਡੈਂਸ ਤੇ ਉਦੋਂ ਹੋਣੇ ਚਾਹੀਦੇ ਆ। ਸਮਝ ਗਏ? ਤੋ ਇੱਥੇ ਆਨੰਦ ਕੰਦ, ਇੱਥੇ ਕਾਮਧੇਨੂ ਦਾ ਸਥਾਨ ਆ। ਆਹ ਵਾ ਕਾਮਧੇਨੂ ਦਾ।
ਓਕੇ।
ਤੋ ਜਿਹੜਾ ਇੱਥੇ ਗਾਤੀ ਬੰਨ੍ਹ ਲੈਂਦਾ ਹੈ, ਉਹਦੀ ਗਤੀ ਹੋ ਜਾਂਦੀ ਹੈ, ਉਹਦੇ ਚੋਂ ਸਮਰੱਥਾ ਹੋ ਜਾਂਦੀ ਕਿ ਜੋ ਉਹ ਬੋਲਦਾ ਹੈ ਉਹ ਸੱਤ ਹੋ ਜਾਂਦਾ ਹੈ। ਉਹਨੂੰ ਕਾਮਧੇਨੂ ਗਊ ਦਾ ਵਰ ਮਿਲ ਜਾਂਦਾ ਹੈ। ਤੋ ਆਹ ਸਥਾਨ ਦੀ ਐਕਟੀਵੇਸ਼ਨ ਹੁੰਦੀ ਹੈ। ਜੇ ਤੁਸੀਂ ਇਹਨੂੰ ਤੁਸੀਂ ਪ੍ਰੈਸ ਕਰਦੇ ਰੱਖੋ ਨਾ, ਇੱਥੇ ਟਾਈਟ ਥੋੜ੍ਹਾ ਜਿਹਾ ਰਹੋ, ਤਾਂ ਇਹ ਐਕਟੀਵੇਟ ਹੋ ਜਾਂਦੀ ਹੈ। ਤਾਈਓ ਜਦੋਂ ਆਪਾਂ ਹੱਥ ਜੋੜਦੇ ਆ, ਇੱਥੇ ਲਾਉਂਦੇ ਆ। ਹੁਣ ਸਾਡੇ ਹੱਥ ਇੱਥੇ ਆ ਜਾਂਦੇ ਆ, ਕੋਈ ਇੱਥੇ ਆ ਜਾਂਦਾ ਵਾ, ਕੋਈ ਇੱਥੇ ਆ ਜਾਂਦਾ ਵਾ, ਸਾਨੂੰ ਹੱਥ ਜੋੜਨੇ ਵੀ ਨਹੀਂ ਆਉਂਦੇ। ਮਹਾਰਾਜ ਕਹਿੰਦੇ, ਕਰ ਸਾਧੂ ਅੰਜਲੀ ਪੁੰਨ ਵੱਟੈ।
ਪੁੰਨ ਵੱਡਾ।
ਬਹੁਤ ਵੱਡਾ ਪੁੰਨ ਆ ਜੇ ਤੈਨੂੰ ਹੱਥ ਜੋੜਨੇ ਆ ਜਾਣ ਤਾਂ। ਸਾਨੂੰ ਹੱਥ ਜੋੜਨੇ ਨਹੀਂ ਆਏ ਯਾਰ, ਆਹ ਹੱਥ ਜੋੜਨੇ ਹੁੰਦੇ ਆ ਆਹ।
ਤੇ ਜਿਹੜਾ ਖੱਬਾ ਏ ਉਹ ਥੱਲੇ ਹੋਣਾ ਚਾਹੀਦਾ ਤੇ ਸੱਜੇ ਉੱਪਰ ਹੋਣਾ ਚਾਹੀਦਾ।
ਓਕੇ।
ਪੁਰਸ਼ ਵਾਸਤੇ। ਜਿਹੜੀ ਇਸਤਰੀ ਆ, ਉਹ ਸੱਜਾ ਅੰਗੂਠਾ ਥੱਲੇ ਤੇ ਖੱਬਾ ਉੱਪਰ ਹੋਣਾ ਚਾਹੀਦਾ। ਹੁਣ ਜੇ ਤੁਸੀਂ ਇਸ ਤੇ ਬਹਿ ਜਾਓ, ਆਹ ਜਿਹੜੀ ਪੁਆਇੰਟ ਆ, ਇਹ ਐਨ ਸਟਰਨਮ ਤੇ ਹੋਣੀ ਚਾਹੀਦੀ ਆ।
ਹਾਂਜੀ,
ਇਹਨੂੰ ਪ੍ਰੈਸ ਕਰਨਾ ਇੱਥੇ। ਆਹ ਵਾ ਅੰਜਲੀ ਮੁਦਰਾ। ਔਰ ਮਹਾਰਾਜ ਕਹਿੰਦੇ ਜਿਹੜਾ ਅੰਜਲੀ ਮੁਦਰਾ ਕਰੇ, ਪੁੰਨ ਵੱਡਾ, ਬੜਾ ਵੱਡਾ ਪੁੰਨ ਦੀ ਪ੍ਰਾਪਤੀ ਹੁੰਦੀ। ਕਿਉਂ? ਕਿਉਂਕਿ ਉਸ ਵੇਲੇ ਸਟਰਨਮ ਦੇ ਨਾਲ ਜਿਹੜਾ ਬੰਦਾ ਹੱਥ ਜੋੜੀ ਰੱਖੇ ਨਾ, ਉਹਦੀ ਜ਼ਿੰਦਗੀ ਆਟੋਮੈਟਿਕਲੀ ਚੇਂਜ ਹੋ ਜਾਂਦੀ ਆ, ਨਿਮਰਤਾ ਆ ਜਾਂਦੀ ਆ। ਉਹਦੀਆਂ ਦੋ ਪੋਲੈਰਿਟੀਆਂ, ਜੋ ਦੋਨੋਂ ਹੱਥ ਜਿਹੜੇ, ਇੱਕ ਹੱਥ ਇੱਧਰ ਨੂੰ ਖਿੱਚ ਰਿਹਾ, ਇੱਕ ਹੱਥ। ਕਰਮ ਮੈਨੇ ਕੀ ਹੁੰਦਾ? ਕਰ ਕਹਿੰਦੇ ਨਾ, ਕਰ ਸੇਵਾ।
ਹਾਂਜੀ।
ਕਾਰ ਸੇਵਾ, ਕਰ ਦਾ ਮਤਲਬ ਹੁੰਦਾ ਹੱਥ।
ਠੀਕ ਹੈ।
ਕਾਰ ਸੇਵਾ ਮਤਲਬ ਹੁੰਦਾ ਹੱਥ, ਹੱਥਾਂ ਨਾਲ ਸੇਵਾ ਕਰਨੀ।
ਹਾਂਜੀ।
ਕਰ ਕਮਲ।
ਹਾਂਜੀ।
ਕਰ ਦਾ ਮਤਲਬ ਕੀ ਹੁੰਦਾ? ਹੱਥ।
ਠੀਕ।
ਠੀਕ। ਔਰ ਮਾਂ ਮੈਂ।
ਕੱਟਣ ਮਾਰੋ।
ਸੋ ਕਰ ਮਾਂ ਦਾ ਮਤਲਬ ਹੁੰਦਾ ਕਰ ਮਾਂ, ਮੈਂ ਹੱਥ ਹਾਂ। ਜਦੋਂ ਬੰਦਾ ਕਰਮਾਂ ਦੇ ਬੰਧਨ ਹੁੰਦਾ ਨਾ, ਹੱਥ ਪੈਰ ਮਾਰਦਾ ਨਹੀਂ, ਬੜੇ ਹੱਥ ਮਾਰੇ ਯਾਰ, ਕੋਈ ਹੱਥ ਨਹੀਂ ਆਇਆ। ਤਾਂ ਕਰਮ ਕੀ ਆ? ਹੱਥਾਂ ਦਾ ਹਿਲਾਉਣਾ ਕਰਮ। ਜਿੰਨੀਆਂ ਤੁਹਾਡੇ ਹੱਥ ਹਿੱਲਣਗੇ, ਓਨੇ ਕਰਮ ਜ਼ਿਆਦੇ ਉਜਾਗਰ ਹੋਣਗੇ। ਔਰ ਬੰਦਾ ਜਦੋਂ ਕਰਮਾਂ ਦੇ ਅਧੀਨ ਹੁੰਦਾ, ਕਰਮ ਜਦੋਂ ਬੰਦਾ ਕੰਫਿਊਜ਼ ਹੁੰਦਾ, ਹੱਥਾਂ ਨੂੰ ਜਾਂ ਇਸ ਤਰ੍ਹਾਂ ਕਰਦਾ ਜਾਂ ਇਸ ਤਰ੍ਹਾਂ ਕਰਦਾ, ਦੰਦੀਆਂ ਵੱਢਦਾ, ਕਿਉਂਕਿ ਕਰਮ ਆ, ਇਹ ਹਿੱਲਣਗੇ ਤੇ ਕਰਮਾਂ ਦਾ ਅਨੁਭਵ ਹੋਏਗਾ। ਤੇ ਜੇ ਤੂੰ ਇਹਨੂੰ ਨਾ ਹਿਲਾਏਂਗਾ,
ਹਾਂਜੀ।
ਇਹਨੂੰ ਕਹਿੰਦੇ ਧਰ, ਧਰਤਾ, ਮਾਂ, ਧਰ ਮਾਂ, ਧਰਮਾ। ਕਰਮਾ ਕਿ ਮੈਂ ਹੱਥ ਹਾਂ, ਧਰਮਾ ਮੈਂ ਕਿ ਮੈਂ ਹੁਣ ਹੱਥ ਤੇ ਹੱਥ ਧਰ ਕੇ ਬਹਿ ਗਿਆ, ਮੈਂ ਨਹੀਂ ਹੁਣ ਕੁਝ ਕਰਨਾ। ਜਿਸ ਹੱਥ ਜੋੜ ਕਰ ਵੇਖੈ ਸੋਏ। ਵੀ ਜਿਹਦੇ ਹੱਥ ਜੋਰ ਆ, ਮੈਂ ਉਹਨੂੰ ਵੇਖਦਾ ਹੁਣ, ਮੈਂ ਤੇ ਆਪਣੇ ਹੱਥ ਜੋੜ ਦੇ ਮਹਾਰਾਜ। ਇਹ ਬੰਦਾ ਧਰਮ 'ਚ ਪ੍ਰਵੇਸ਼ ਕਰ ਗਿਆ। ਤੋ ਤੁਹਾਡੇ ਸਰੀਰ ਦੇ ਵਿੱਚ ਹੀ ਸਾਰਾ ਕੁਝ ਆ। ਤੁਸੀਂ ਕਿਸ ਤਰ੍ਹਾਂ ਆਪਣੀ ਬਾਡੀ ਨੂੰ ਹੋਲਡ ਕਰਦੇ ਜੇ, ਕਿਵੇਂ ਬਾਡੀ ਨੂੰ ਐਕਸਪੀਰੀਅੰਸ ਕਰਦੇ, ਉਹੀ ਕਰਮ ਤੇ ਉਹੀ ਧਰਮ ਹੈ। ਤੋ ਤੁਸੀਂ ਆਟੋਮੈਟਿਕਲੀ ਜਦੋਂ ਇਹਨੂੰ ਇੱਥੇ ਕਰੋਗੇ, ਤੁਹਾਡਾ ਸਟਰਨਮ ਜੋ ਹੈ, ਕਾਮਧੇਨ ਗਊ ਦਾ ਜੋ ਸਥਾਨ ਹੈ, ਉਹ ਐਕਟੀਵੇਟ ਹੋ ਜਾਏਗਾ। ਜੋ ਸਾਧੂ ਬ੍ਰਹਮਗਾਤੀ ਲਾਉਣ ਵਾਲੇ ਇੱਥੇ ਗੰਢ ਬੰਨ੍ਹ ਕੇ ਉਹਨੂੰ ਐਕਟੀਵੇਟ ਕਰ ਲੈਂਦੇ ਆ। ਤੋ ਉਹ ਜਦੋਂ ਫਿਰ ਗਾਤੀ ਪੈਂਦੇ ਆ, ਇਸ ਕਰਕੇ ਸੋ that ਉਹਨਾਂ ਦੀ ਐਨਰਜੀ ਜਿਹੜੀ ਆ ਉਹ ਐਕਸਪੈਂਡਡ, ਉਹ ਐਕਸਪੈਂਸ਼ਨ ਵਿੱਚ ਹੀ ਰਹੇ। ਕਿਉਂਕਿ ਜਦੋਂ ਵੀ ਤੁਸੀਂ ਕਿਸੇ ਚੀਜ਼ ਨੂੰ ਬੰਨ੍ਹ ਦਿੰਦੇ ਜੇ, ਕਿਸੇ ਵੀ ਚੀਜ਼ ਨੂੰ ਤੁਸੀਂ ਸੀ ਦਿੰਦੇ ਜੇ, ਤਾਂ ਉਹਦੀ ਐਨਰਜੀ ਜਿਹੜੀ ਹੈ ਉਹ ਆਪਣਾ ਲੌਕ ਹੋ ਜਾਂਦੀ ਹੈ, ਉਸ ਤੋਂ ਵਧਣ ਦੀ ਸੰਭਾਵਨਾ ਘਟ ਜਾਂਦੀ ਹੈ। ਤੋ ਇਸ ਕਰਕੇ ਸਾਧੂ ਜਨ ਇਤਿਆਦ ਅਣਸੀਤੇ ਕੱਪੜੇ ਪਹਿਨਦੇ ਨੇ, ਸੋ that ਉਹਨਾਂ ਦੀ ਊਰਜਾ ਜਿਹੜੀ ਹੈ ਉਹ ਐਕਸਪੈਂਡ ਹੁੰਦੀ ਰਹੇ, ਹੁੰਦੀ ਰਹੇ, ਹੁੰਦੀ ਰਹੇ।